ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਚੜ੍ਹਦਾ ਹੈ, roop singh albela ਨਵੀਂ ਕਵਿਤਾ ਪੜ੍ਹਦਾ ਹੈ। ਉਸ ਵੇਲੇ ਦੀ ਗੱਲ ਕਰਦੇ ਹਾਂ ਜਦੋਂ ਜਹਾਂਗੀਰ ਬਾਦਸ਼ਾਹ ਨੇ ਝੂਠੇ ਮੂਠੇ ਦੋਸ਼ ਲਾ ਕੇ ਪੰਜਵੇਂ ਪਾਤਸ਼ਾਹ ਦੇ ਉੱਪਰ ਇਹਨੂੰ ਚੰਦੂ ਦੇ ਹਵਾਲੇ ਕੀਤਾ ਹੈ। ਚੰਦੂ ਜ਼ਾਲਮ ਪੰਜਵੇਂ ਪਾਤਸ਼ਾਹ ਨੂੰ ਕੁਝ ਗੱਲਾਂ ਕਹਿ ਰਿਹਾ ਸੀ ਵੀ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰੋ ਤੇ ਸਾਰੇ ਤੁਹਾਡੇ ਕਸੂਰ ਮੁਕੱਦਮੇ ਮਾਫ ਹੋ ਜਾਣਗੇ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਚੰਦੂ, ਤੂੰ ਆਪਣੇ ਰਾਹੇ ਚੱਲ ਤੇ ਅਸੀਂ ਆਪਣੇ ਮਾਰਗ ਤੇ ਪਹੁੰਚਣਾ ਹੈ। ਆਓ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ ਚੰਦੂ ਜ਼ਾਲਮ ਜਿਵੇਂ ਤਸੀਹੇ ਦੇ ਰਿਹਾ, ਇਹ ਦਰਦਾਂ ਭਰੀ ਕਹਾਣੀ ਦੇ ਜ਼ਿਕਰ ਨੂੰ roop singh albela ਦੀ।